ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗਗਨਦੀਪ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ, ਤਹਿਸੀਲ ਬਟਾਲਾ, ਨਜ਼ਦੀਕ ਹੈ ਫਤਿਹਗੜ੍ਹ ਪੈਂਦਾ ਜੀ। ਤੇ ਦੇਖੋ ਅੱਜ ਵੀ ਬਾਈਆਂ ਕੋਲ 7-8 ਦੇ ਲਾਗੇ ਪਸ਼ੂ ਸੇਲ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ?
ਬਸ ਠੀਕ ਮੇਰਾ, ਹੋਰ ਸੁਣਾਓ ਜੀ।
ਆਪਣੇ ਕੋਲ ਅੱਜ ਇੱਕੋ ਝੋਟੀ ਸੰਦੀਪ ਵੀਰ ਗੱਭਣ ਆ, ਇੱਕ ਤੋਕੜ ਗੱਭਣ ਆ ਝੋਟੀ।
ਅੱਛਾ।
ਤੇ ਬਾਕੀ ਸਾਰੀਆਂ ਸੱਜਰਾਂ ਸੂਈਆਂ, ਇੱਕ ਵੈੜ ਸੂਈ ਹੈ, 22-23 ਕਿਲੋ ਬੋਲਾ ਹੀ ਹੈ ਵੱਛੀ ਥੱਲੇ।
ਠੀਕ ਹੈ, ਠੀਕ ਹੈ।
ਇੱਕ ਗੱਭਣ ਵੀ ਵੱਛੀ ਨਾਲ।
ਚਲੋ।
ਤੇ ਉਹ ਪਰਲੇ ਬੰਨੇ ਝੋਟੀ ਨੂੰ ਅਸੀਂ ਚਾਲੂ ਕਰ
ਆ ਜਾਓ, ਉਧਰੋਂ ਹੀ ਆ ਜਾਓ। ਬਾਹਰ ਨੂੰ ਹੀ ਕੱਢ ਲਏ ਹਨਾ ਜੀ?
ਹਾਂਜੀ, ਬਾਹਰ ਨੂੰ ਕੱਢ ਲੈਂਗੇ।
ਤਾਜ਼ੀ ਸੂਈ ਜੀ?
ਝੋਟੀ ਤਾਜ਼ੀ ਸੂਈ ਬਿਲਕੁਲ ਹੀ।
ਹਾਂਜੀ।
ਅੱਜ ਚੌਥਾ ਕੁ ਦਿਨ ਆ ਸੂਈ ਨੂੰ, 11 ਕੁ ਕਿਲੋ ਬੋਲੀ ਇਹਦੇ ਥੱਲੇ।
ਅੱਛਾ, 11 ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂਜੀ, ਬੋਲਾ ਹੀ ਬੋਲਾ ਹੀ।
ਲਓ ਜੀ, ਖੋਲੋ।
ਝੋਟੀ ਆ ਉਹ ਮੈਲਾ ਦਾ ਮਾਰਨ ਡਈ ਕੱਚਾ ਜੇ।
ਚੁਆਈ।
ਚੁਆਈ ਬਹੁਤ ਸੋਹਣਾ, ਥਣ ਵੀ ਬਹੁਤ ਸੋਹਣਾ ਲੱਗਾ।
ਬਹੁਤ ਵਧੀਆ। ਐਂ ਕੱਢ ਲਓ।
ਐ ਨੂੰ ਕੱਢ ਲਈ।
ਹੋਰ, ਹੋਰ।
ਆਹ ਝੋਟੀ ਮਾਰਨ ਪੈਂਦੀ ਇਧਰੋਂ, ਮੈਂ ਕਿਹਾ ਚਲੋ।
ਕਿੰਨਾ ਕਰ ਦੂ ਬਾਈ ਜੀ ਫਿਰ ਇਹ?
ਦੁੱਧ ਸੰਦੀਪ 14-15 ਕਿਲੋ ਝੋਟੀ ਚਵਾਊਗੀ।
14-15 ਕਿਲੋ ਹੈ?
ਹਾਂਜੀ, ਹਾਂਜੀ।
ਠੀਕ ਆ।
ਆਇਆ ਰਾਜੇ, ਆ ਜਾ।
ਆਈਆਂ ਬਾਈ ਜੀ ਉਧਰੋਂ ਹੀ ਆ?
ਹਾਂਜੀ, ਹਾਂਜੀ, ਉਧਰੋਂ ਸੰਦੀਪ ਵੀਰ।
ਸਾਰੇ
ਵਿੱਚੋਂ ਇੱਕ ਮਹੀਂ ਇਧਰੋਂ ਲਈ ਆ।
ਠੀਕ ਆ, ਆ ਜਾਓ।
ਝੋਟੀ ਵੇਖੋ ਬਹੁਤ ਸੋਹਣੀ ਆ, ਲੇਵੇ ਲੂਵੇ ਦੀ ਵੀ ਸੋਹਣੀ, ਥਣ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਆ ਜਾਓ, ਆ ਜਾਓ।
ਹੈ ਵੀ ਐ ਸਿੱਧੀ ਗਾਡਰ ਵਰਗੀ।
ਇਹਦਾ ਮੁੱਲ ਬਾਈ ਜੀ ਫਿਰ?
ਮੁੱਲ ਸੰਦੀਪ ਵੀਰ ਇਹਦਾ ਜਾਇਜ਼ ਹੀ ਆ ਝੋਟੀਆਂ ਦਾ ਕਰਨੇ ਅੱਜ।
ਹਾਂਜੀ।
ਅੱਜ ਵਿਕਣ ਵਾਲੇ ਮੁੱਲ ਕਰਨੇ।
ਬਸ ਛੋਟੇ ਛੋਟੇ ਕਰਨੇ ਬਸ ਆਪਾਂ। ਬੋਲੋ ਜੀ।
ਇਹਦਾ ਸੰਦੀਪ ਵੀਰ ਮੁੱਲ ਜਿੰਨਾ ਮਰਜ਼ੀ ਕਰਾਈ ਲੈ, ਸਵਾ ਦੀ ਝੋਟੀ 1.20 ਦੀ ਹਾਂ ਨਾ ਦੇ ਦੇਣੀ ਹੈ ਝੋਟੀ।
1,20,000 ਦੇ ਦੇਣੀ ਹੈ ਨਾ?
ਹਾਂਜੀ, ਹਾਂਜੀ।
ਚਲੋ ਠੀਕ ਆ।
ਹਾਂ, ਝੋਟੀ ਆ ਵਧੀਆ, ਆਹ ਪਰਸੋਂ ਦੀ ਸੂਈ ਸੰਦੀਪ ਵੀਰ।
ਇਹ ਵੀ ਬਿਲਕੁਲ।
ਹਾਂਜੀ, ਕੱਚੇ ਬੋਲੇ ਤੇ ਅਜੇ।
ਕੱਚੇ ਬੋਲੇ ਦੇ।
ਹਾਂਜੀ, ਹਾਂਜੀ।
ਕਿੰਨਾ ਬੋਲਾ ਜੀ?
ਸਾਫ਼ ਕਰਤੀ ਅੱਜ, 9-10 ਕਿਲੋ ਚੋ ਦਾਂਗੇ।
9-10 ਕਿਲੋ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂ। ਇਹਨਾਂ ਦੋਵਾਂ ਮਗਰ ਕੱਟੀਆਂ ਸੰਦੀਪ ਵੀਰ।
ਅੱਛਾ, ਦੋਵਾਂ ਮਗਰ ਕੱਟੀਆਂ।
ਹਾਂਜੀ।
ਲਓ ਜੀ, ਦੇਖੋ ਜੀ, ਦੋ ਮਗਰ ਕੱਟੀਆਂ ਵਾ, ਇਹ ਵੀ ਕਰੋ ਚੈੱਕ।
ਚਵਾਈ ਇਹਦੀ ਬਹੁਤ ਸੋਹਣੀ ਲੱਗੀ, ਥਣ ਵੀ ਬੜਾ ਸੋਹਣਾ ਲੱਗਾ ਜੀ ਇਹਨੂੰ।
ਠੀਕ ਆ।
ਹਾਂਜੀ।
ਆ ਵੇਖੋ ਜੀ।
ਰੰਗ ਸ਼ਾਹੀ ਵੇਖੋ ਕਿੰਨੀ ਆ।
ਹਾਂ, ਚੰਗੀ ਮੈਂਹ ਜੀ।
ਹਾਂਜੀ।
ਠੀਕ ਆ। ਕੱਟੀ ਮਗਰ ਨਾ ਜੀ?
ਹਾਂਜੀ, ਕੱਟੀ ਮਗਰ, ਬੋਲੇ ਤੋਂ ਉਦਾਂ ਸਾਫ਼ ਕਰਤੀ ਸੀ ਮਨੇਰੇ।
ਅੱਛਾ ਜੀ।
ਹਾਂਜੀ, ਹਾਂਜੀ।
ਇਹ ਬਾਈ ਜੀ ਫਿਰ ਕਿੰਨਾ ਦੁੱਧ ਕਰੂਗੀ?
ਦੁੱਧ ਸੰਦੀਪ ਵੀਰ 12-13 ਕਿਲੋ ਚਵਾਈ ਜਾਊ ਇਹ ਵੀ।
ਹਾਂ, ਇੰਨਾ ਚਵਾਈ ਜਾਊਗਾ ਨਹੀਂ ਜੀ?
ਹਾਂਜੀ। ਰਾਜੀ ਭਲੀ ਆ, ਵਧੀਆ ਵਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਾਂਜੀ।
ਆ ਜਾ। ਇਹਦਾ ਮੁੱਲ ਜੀ ਫਿਰ?
ਇਹਦਾ ਸੰਦੀਪ ਵੀਰ ਮੁੱਲ ਉਹਦਾ ਮੰਗਣ ਨੂੰ ਇਹਦਾ ਵੀ 1,20,000, 1.15 ਦੀ ਹਾਂ ਨਾ ਝੋਟੀ ਦੇ।
1,15,000 ਹਾਂ ਨਾ ਜੀ।
ਹਾਂਜੀ, 1,15,000 ਦੀ ਝੋਟੀ ਦੇ ਦਾਂਗੇ।
ਜਾਣ ਦਿਓ ਜੀ, 1,15,000 ਦੀ ਹਾਂ ਨਾ ਜੀ।
ਹਾਂਜੀ।
ਠੀਕ ਆ।
ਲੇਵੇ ਲੂਵੇ ਦੀ ਵੀ ਆ ਸੋਹਣੀ ਆ, ਥਣ ਵੀ ਆ ਵਧੀਆ, ਚਵਾਈ ਫਿਰ ਬਹੁਤ ਸੋਹਣੀ ਇਹਦੀ ਝੋਟੀ ਦੀ।
ਤੇ ਪਰਲੀ ਜੀ ਫਿਰ?
ਆਹ ਸੰਦੀਪ ਵੀਰ ਗੱਭਣ ਆ, ਇਹ ਲੋਕਲ ਲਈ ਮੈਂਹ।
ਅੱਛਾ, ਲੋਕਲ ਆ।
ਹਾਂਜੀ, ਹਾਂਜੀ।
ਇਹ ਕਿੰਨੇ ਟਾਈਮ ਲਊਗੀ ਜੀ?
ਇਹ ਨਹੀਂ, 10 ਦਿਨ ਲੈ ਜਾਊਗਾ ਜੀ।
ਅੱਛਾ, 10 ਦਿਨ ਲੈ ਜਾਊਗੀ।
ਹਾਂਜੀ, ਹਾਂਜੀ।
ਇਹ ਵੀ ਖੋਲੋ। ਤੋਕੜ ਬੜੀ ਵੱਡੀ ਮੈਂਹ ਲੈ ਕੇ ਆਂਦੀ ਅੱਜ ਤਾਂ।
ਤੋਕੜ ਮੈਂਹ ਵੇਖੋ ਤੇ ਬੇਲ ਵੇਖੋ ਮੱਝ ਦੀ ਕਿੱਡੀ ਲੰਮੀ ਤੋਕੜ ਦੀ। ਨਾਲ ਗੱਭਣ ਜੋ।
ਇਹ ਲੋਕਲ ਲਈ ਆਪਣੇ ਜੀ?
ਹਾਂਜੀ, ਇਹ ਲੋਕਲ ਲਈ।
ਕਿੰਨਾ ਕਰ ਜੂ ਬਾਈ ਜੀ ਦੁੱਧ ਫਿਰ ਜੀ?
ਸੰਦੀਪ ਵੀਰ, ਦੁੱਧ ਇਹੋ ਜਿਹੀਆਂ ਜੇ ਚੋਣ ਲੱਗਣ ਤੇ 13-14 ਕਿਲੋ ਚਵਾਈ ਜਾਂਦੀਆਂ। ਨਹੀਂ ਤਾਂ 10-11 ਕਿਲੋ ਦੁੱਧ ਇਹੋ ਜਿਹੀ ਨੂੰ ਕੀ ਕਹਿੰਦਾ।
ਬਸ, ਬਸ।
ਹਾਂ, ਭਾਂਡੇ ਦੀ ਵੇਖੋ ਕਿੱਡੀ ਸਾਫ਼ ਆ।
ਰਾਜੀ ਸਾਫ਼ ਝੋਟੀ ਹੈ, 10-11 ਕਿਲੋ ਦੁੱਧ ਇਹਨੂੰ ਕੀ ਆ।
ਨਾ।
ਹਾਂ, 10-11 ਕਿਲੋ ਵਧੀਆ ਠੰਡਾ ਕਰਕੇ ਚਵਾ, ਇਹਦੇ ਬਾਨੀ ਬੜੀ ਝੋਟੀ।
ਲੇਵਾ ਬੜਾ ਸੋਹਣਾ ਲੱਗਾ ਜੇ, ਹਫਤਾ ਨਹੀਂ ਸੂਣੀ।
ਹਾਂਜੀ। ਇਹਦਾ ਵੀ ਸੰਦੀਪ ਵੀਰ ਮੁੱਲ ਜਾਇਜ਼ ਹੀ ਆ।
ਕਿੰਨਾ ਜੀ?
ਇਹਦਾ ਮੁੱਲ ਲੱਖ ਰੁਪਈਆ, 95,000 ਦੀ ਹਾਂ ਨਾ।
ਇਹ 95,000 ਦੀ ਹਾਂ ਨਾ ਹੀ।
ਹਾਂਜੀ, ਹਾਂਜੀ।
ਚਲੋ ਠੀਕ ਆ, ਜਾਣ ਦਿਓ। ਠੀਕ।
ਹਾਂਜੀ।
ਆ ਆ ਗਈ ਤੋਕੜ ਗੱਭਣ।
ਆਹ ਸੰਦੀਪ ਵੀਰ ਤੋਕੜ ਗੱਭਣ ਤੇ ਲੇਵਾ ਵੇਖੋ ਤੇ ਦੁੱਧ ਵੀ ਸੱਜਰਾਂ ਜਿੰਨਾ ਹੋਣਾ ਇਸ ਟਾਈਮ।
ਕਿੰਨਾ ਦੁੱਧ ਹੈ ਜੀ?
11 ਕਿਲੋ ਦੁੱਧ ਐ ਚਵਾਵਾਂ ਥੱਲੇ।
ਅੱਛਾ, ਤੇ ਗੱਭਣ?
ਗੱਭਣ ਇਹ ਹੈਗੀ ਜੋ 2.5 ਮਹੀਨਿਆਂ ਤੋਂ 5-6 ਦਿਨ ਉੱਤੇ ਜੋ।
ਅੱਛਾ, ਉੱਪਰ। ਠੀਕ ਆ, ਠੀਕ ਆ।
ਮਤਲਬ 2 ਮਹੀਨੇ ਤੇ 20 ਕੁ ਦਿਨਾਂ ਦੀ ਗੱਭਣ ਆ। ਚੈੱਕ ਪਾਸ ਆ।
ਲਓ ਜੀ, ਬਹੁਤ ਵੱਡੀ ਮੈਂਹ ਵਾ।
ਹਾਂਜੀ।
ਕਰੋ ਜੀ।
ਮਤਲਬ 18 ਕਿਲੋ ਸੰਦੀਪ ਆਪਣੇ ਕੋਲ ਗਈ, ਤੁਹਾਡੇ ਚੈਨਲ ਤੇ ਇਹਦੀ ਵੀਡੀਓ ਪਈ ਆ।
ਅੱਛਾ, ਠੀਕ ਆ।
ਇਹਦੇ ਮਗਰ ਨੀਲੀ ਦੀ ਕੱਟੀ ਉਹਨੇ ਲਾ ਲਈ ਬੰਦਿਆਂ ਨੇ।
ਅੱਛਾ, ਠੀਕ ਆ।
ਮਤਲਬ 4, 4.5, 5 ਮਹੀਨੇ ਹੋ ਗਏ ਇਹਨੂੰ ਗਈ ਨੂੰ।
ਠੀਕ ਆ, ਠੀਕ ਆ।
5 ਕੁ ਮਹੀਨੇ ਹੋਈ ਗਏ।
ਕਿਲੋ ਦੁੱਧ ਸੰਦੀਪ ਜੀ ਇੱਥੇ ਕੰਡੇ ਵਾਲਾ ਚਵਾ ਕੇ ਦਿੱਤਾ ਸੀ ਉਹਨਾਂ ਨੇ।
ਠੀਕ ਆ।
ਤੁਹਾਡੇ ਚੈਨਲ ਤੇ ਵੀਡੀਓ ਪਈ।
ਹਾਂ।
ਫੇਰ ਖੜੀ ਸੀ।
ਹਾਂਜੀ।
ਆਈ ਉਧਰੋਂ ਉਧਰੋਂ ਆਈ ਨਾ?
ਵੇਖੋ ਮੈਂਹ ਦੀ ਕਿੱਡੀ ਆ। ਹਾਂਜੀ, ਉਧਰੋਂ, ਉਧਰੋਂ।
ਤੇ ਇਹਦਾ ਮੁੱਲ ਜੀ ਫਿਰ?
ਮੁੱਲ ਸੰਦੀਪ ਵੀਰ, ਉਹ ਮੱਝ ਤਾਂ ਬੜੀ ਮਹਿੰਗੀ ਦਿੱਤੀ ਉਹਨਾਂ ਨੂੰ, 1,65,000 ਦੀ ਦਿੱਤੀ ਸੀ ਇਹ।
ਹਾਂ।
ਤੇ ਹੁਣ ਆਪਾਂ ਤਾਂ ਲੱਖ ਰੁਪਈਏ ਦੀ ਕੱਟੀ 95,000 ਦੀ ਦੇ ਦਾਂਗੇ।
95,000 ਦੀ?
ਹਾਂਜੀ, ਹਾਂਜੀ।
ਚਲੋ ਠੀਕ ਆ।
ਝੋਟੀ ਲੈ ਕੇ ਫੇਰ ਸੱਜਰ।
ਬਸ ਜਾਣ ਦੋ ਫਿਰ।
ਹਾਂਜੀ, ਹਾਂਜੀ। ਆ ਵੀ ਸੰਦੀਪ ਵੀਰ ਸੱਜਰ ਸੂਈ ਆ, ਐਵੇਂ 12-13 ਕਿਲੋ ਚੱਲਣ ਡਈ, 12-13 ਕਿਲੋ।
ਅੱਛਾ, ਠੀਕ ਆ।
14-15 ਕਿਲੋ ਚਵਾਊਗੀ।
ਲਓ ਜੀ, ਇਹ ਵੀ ਤੋਰੋ।
ਮੈਲਾ ਮਾਰਨ ਡਈ ਜੋ, ਵੇਖ ਲਓ।
ਹਾਂ, ਹਾਂ। ਮੈਂਹ ਵੀ ਫਿਰ ਵੱਡੀ ਹੈ ਜੀ।
ਹਾਂਜੀ, ਦੁੱਧ 14-15, ਠੰਡ ਦਾ ਕਰਕੇ ਸੰਦੀਪ ਵੀਰ ਸਾਰੇ ਡੰਗਰ ਦੁੱਧੋਂ ਘਟੇ ਆ।
ਘਟ ਗਏ, ਘਟ ਗਏ ਜੀ।
ਇਹ ਨਹੀਂ ਵੀ ਇੱਕ ਜਣੇ ਦੇ, ਘਰੇਲੂ ਡੰਗਰ ਵੀ ਜਿਹੜੇ ਉਹ ਵੀ ਦੁੱਧੋਂ ਘਟੇ ਠੰਡ ਦਾ ਕਰਕੇ। ਠੰਡ ਤੁਹਾਨੂੰ ਪਤਾ ਡੰਗਰ ਬਾਹਰ ਤੇ ਕੱਢੇ ਨਹੀਂ ਜਾਣ ਡੇ, ਅੰਦਰ ਹੀ ਰਹਿਣ ਡੇ।
ਬਿਲਕੁਲ, ਬਿਲਕੁਲ ਜੀ।
ਇੱਕੋ ਜਗ੍ਹਾ ਜੁੜੇ।
ਠੰਡ ਬਹੁਤ ਆ ਬਾਈ, ਹੁਣ ਕੀ ਕੀਤਾ ਜਾਵੇ। ਆ ਜਾਓ, ਲਿਆਓ ਜੀ। ਇਹਦਾ ਮੁੱਲ ਕੀ ਹੈ ਜੀ ਫਿਰ?
ਇਹਦਾ ਸੰਦੀਪ ਵੀਰ ਮੁੱਲ ਉਹਦਾ 1.30 ਕਰਨ ਡਏ, ਸਵਾ ਦੀ ਝੋਟੀ ਦੇ ਦਾਂਗੇ।
1.25 ਲੱਖ ਰੁਪਏ।
ਹਾਂਜੀ।
ਚਲੋ ਠੀਕ।
15 ਕਿਲੋ ਕਰ ਜੂਗੀ ਝੋਟੀ, ਠੰਡ।
ਇਹ ਸੰਦੀਪ ਵੀਰ ਤੈਨੂੰ ਸੱਚਾਈ ਦੱਸਣਾ ਵਾ, ਝੋਟੀ ਬੰਦੇ ਨੇ ਮੈਨੂੰ ਸਾਈ ਪਾਈ ਸੀ ਪਿਛਲੀ ਵੀਡੀਓ 'ਚ ਆਪਣਾ ਕਰਨਾਲ ਤੋਂ।
ਹਾਂਜੀ।
ਤੇ ਝੋਟੀ ਨਾ ਥੋੜੇ ਜਿਹੇ ਠੰਡ ਮਨਾ ਗਈ। ਤੇ ਅਸੀਂ ਫਿਰ ਦਿੱਤੀ ਨਹੀਂ, ਪਤਾ ਕਿਉਂ, ਤੁਹਾਨੂੰ ਪਤਾ ਚੰਗੇ ਨਹੀਂ ਲੱਗੀ।
ਨਹੀਂ, ਨਹੀਂ, ਬਿਲਕੁਲ, ਬਿਲਕੁਲ।
ਹਨਾ, ਐਵੇਂ ਅਗਲੇ ਦੇ ਘਰ ਜਾ ਕੇ ਡੰਗਰ ਇਹਦਾ ਪੈਂਡਾ ਬੜਾ ਜ਼ਿਆਦਾ ਢਿੱਲਾ ਹੋ ਜੇ, ਫਿਰ ਚੰਗਾ ਨਹੀਂ ਲੱਗਦਾ ਕੰਮ।
ਵਾੜ ਹੀ ਬਹੁਤ।
ਤੇ ਅਸੀਂ ਫਿਰ ਡੱਕ ਲਈ ਝੋਟੀ, ਉਹਨੂੰ ਵਿਚਾਰੇ ਨੂੰ ਸਾਈ ਵਾਪਸ ਪਵਾਤੀ ਉਹਦੀ।
ਠੀਕ ਹੈ, ਠੀਕ।
ਮੈਂ ਨਹੀਂ ਯਾਰ, ਏਦਾਂ ਨਹੀਂ ਘੱਲਣੀ।
ਅੱਛਾ, ਠੀਕ ਹੈ।
ਲੱਗੀ ਸੀ ਉਦਾਂ।
ਹਾਂ।
ਪਰ ਫਿਰ ਅਸੀਂ ਡੱਕ ਲਈ, ਮੈਂ ਚੰਗੇ ਨਾ ਉੱਥੇ ਪੈਂਡੇ ਜ਼ਿਆਦਾ ਬਿਮਾਰ ਹੋ ਜਾਣੀ।
ਨਹੀਂ।
ਹਾਂਜੀ, ਹਾਂਜੀ।
ਵਾੜ ਬਹੁਤ ਆ ਫਿਰ।
ਵਾੜ ਬੜੀ ਆ, ਤਾਂ ਅਸੀਂ ਫਿਰ ਘੱਲੀ ਨਹੀਂ। ਬੰਦੇ ਵਿਚਾਰੇ ਚੰਗੇ, ਮੈਂ ਨਹੀਂ ਯਾਰ।
ਤੇ ਉਹ ਜੀ ਫਿਰ?
ਉਹ ਸੰਦੀਪ ਵੀਰ ਸੂਈ ਆ ਟਾਈਮ 15 ਕਿਲੋ ਦੁੱਧ ਤਿਆਰ।
ਅੱਛਾ, 15 ਕਿਲੋ।
15 ਕਿਲੋ ਤਿਆਰ ਆ। ਉਹਨੂੰ ਅੱਜ 10 ਦਿਨ ਹੋ ਗਏ ਸੂਈ ਨੂੰ।
ਇਹ ਵੀ ਖੋਲੋ ਜੀ।
20 ਕਿਲੋ ਦੀ ਆਈ ਹੈ, ਚਲੋ 17-18 ਕਿਲੋ ਚਵਾ।
ਹਾਂ, ਇੰਨਾ ਚਲ।
ਹਾਂ।
ਵੱਡੀ ਵੇ, ਪੂਰੀ ਵੱਡੀ।
ਪੂਰੀ ਫੁੱਲ ਵੱਡੀ ਉਹ ਵੀ।
ਠੀਕ ਆ।
ਹਾਂਜੀ, ਹੈਨ ਬਾਹਰੋਂ ਕੱਢ
ਇਧਰੋਂ ਕਰ।
ਕੱਦ ਕਿਤੇ ਐਵੇਂ ਹੁੰਦਾ ਕਿਤੇ।
ਨਹੀਂ ਹੈ, ਮੈਂਹ ਨਾ ਬਹੁਤ ਵੱਡੀ ਹੈ ਜੀ।
ਹਾਂਜੀ, ਹਾਂਜੀ।
ਦਿਲ ਖੁਸ਼ ਕਰਨ ਵਾਲੀ ਝੋਟੀ ਆ।
ਥਣ ਬੜਾ ਜ਼ਬਰਦਸਤ ਲੱਗਾ।
ਬਹੁਤ ਜ਼ਿਆਦਾ ਪੋਲੀ ਬੜੀ ਸੰਦੀਪ ਵੀਰ, ਥਣ ਧਾਰ ਬੜੀ ਮੋਟੀ ਇਹਦੀ।
ਆ ਜਾਓ ਜੀ।
ਲੈ।
ਇਹੋ ਜਿਹੀਆਂ ਝੋਟੀਆਂ ਸੰਦੀਪ ਵੀਰ ਦੀਵਾਲੀ ਤੇ ਪੈਂਦੇ ਹੁੰਦੇ ਲੋਕ।
ਹਾਂ, ਇਹਦਾ ਮੁੱਲ ਬਾਈ ਜੀ ਫਿਰ?
ਇਹ ਸੰਦੀਪ ਵੀਰ ਮੁੱਲ ਤੇ ਇਹਦਾ ਜੋ ਚਲੋ ਜ਼ਿਆਦਾ ਹੀ ਆ, ਦੇ ਦਾਂਗੇ 1.5 ਦੀ, ਹਾਂ ਨਾ।
1.5 ਲੱਖ ਦੀ।
1.5 ਦੀ ਦੇ ਦਾਂਗੇ ਝੋਟੀ।
ਜਾਣ ਦੋ। ਹੁਣ ਇੱਕ ਰਹਿ ਗਈ ਗਾਂ ਕਿ ਦੋ?
ਦੋ ਗਾਵਾਂ, ਹਾਂਜੀ।
ਆ ਜਾਓ।
ਗਾਵਾਂ ਵੀ ਸੰਦੀਪ ਵੀਰ ਨਗੀਨੇ ਹੀ ਆ।
ਵਾਕਈ ਨਗੀਨੇ ਹੀ ਆ।
ਹਾਂ, ਇਹਦੇ ਥੱਲੇ ਇਸ ਟਾਈਮ 22-23 ਕਿਲੋ ਦੁੱਧ, ਮਤਲਬ ਹਫਤੇ ਦੀ ਸੂਈ ਥੱਲੇ ਤਿਆਰ ਹੋ ਗਿਆ ਇਹ, ਵੱਛੀ ਮਗਰ ਜੋ ਇਹਦੇ।
ਇਹ ਵੀ
ਵੱਛੀ ਬਹੁਤ ਸੋਹਣੀ ਦਿੱਤੀ ਆ, ਵੇਖੋ ਇਹਨੇ।
ਹਾਂ, ਵੱਛੀ ਵਿੱਚ ਬਹੁਤ
ਵੱਛੀ ਬਹੁਤ ਸੋਹਣੀ ਆ।
ਖੋਲੋ ਜੀ ਫਿਰ ਇਹਨੂੰ ਵੀ।
ਖੋਲ ਰਾਜੇ ਨੂੰ।
ਅਜੇ ਛੇਵਾਂ, ਸੱਤਵਾਂ, ਅੱਠਵਾਂ ਦਿਨ ਆ ਸੰਦੀਪ ਜੀ।
ਅੱਠਵਾਂ ਕੁ ਦਿਨ ਆ ਸੂਈ ਨੂੰ।
ਤਾਂ ਚੱਲ ਗਈ ਆ ਦੁੱਧ ਦੇ।
ਹਾਂ।
ਦੁੱਧ ਵੱਛੀ ਬੋਲਾ ਨਹੀਂ, 25, 26।
ਹਾਂ।
ਹਾਂਜੀ।
ਲਓ ਜੀ, ਕਰੋ ਚੈੱਕ।
ਤੇ ਚਵਾ ਬੜਾ ਸੋਹਣਾ ਫਿਰ ਵੈੜ ਨੂੰ ਲੱਗਾ।
ਠੀਕ ਆ।
ਕੋਈ ਨਵ੍ਹਾਈ ਨਹੀਂ, ਵੇਖ ਲਓ ਏਦਾਂ।
ਹਾਂ।
ਏਦਾਂ ਮੱਤ ਵੱਜੀ ਜੋ ਨਵ੍ਹਾਈ ਵੀ ਨਹੀਂ ਕਰੀ। ਠੰਡ ਬੜੀ ਤੁਹਾਨੂੰ ਪਤਾ।
ਹਾਂਜੀ, ਹਾਂਜੀ।
ਇਹ ਸੋਹਣ ਪੁਣਾ ਵੇਖ ਲਓ ਪੂਰਾ ਹੈ।
ਬੋਦੀ ਬੋਦੀ ਵਾਲੀ ਵੈੜ।
ਹੈ ਵੀ ਛਿੱਗੀ ਇਹਦੇ ਮੂੰਹੋਂ।
ਛਿੱਗੀ ਮੂੰਹੋਂ ਅਜੇ, ਦੂਜਾ ਸੂਆ ਜੀ। ਵਿਖਾ ਦੋ ਵੀਰ ਜੀ ਮਗਰੋਂ ਲੇਵਾ ਲੂਵਾ ਇੱਕ ਵਾਰੀ ਖਾਲੀ।
ਇਹਦਾ ਮੁੱਲ?
ਮੁੱਲ ਸੰਦੀਪ ਵੀਰ, ਜਿਹੜੀ ਹਾਂ ਨਾ ਵਾ ਨਾ ਵੱਛੀ, ਮੁੱਲ ਤੇ ਲੱਖ ਰੁਪਈਆ, 85,000 ਦੀ ਵੱਛੀ ਦੇ।
ਚੱਲ ਦੇਣੀ ਆ।
ਹਾਂਜੀ।
ਚਲੋ।
ਬਾਕੀ ਕੋਈ ਵੀਰ ਭਰਾ ਫੋਨ
ਲਾ, ਮਾਣ ਤਾਣ ਫੋਨ ਖੁੱਲ੍ਹੇ ਦਿਲ ਨਾਲ ਆਇਆ ਜੀ, ਹਾਂ, ਬਿਲਕੁਲ।
ਹਾਂ, ਕੋਈ ਗੱਲ ਨਹੀਂ। ਬਾਕੀ ਕੋਈ ਆਪਣੀ ਚਵਾਈ ਤਸੱਲੀ ਕਰਕੇ ਖੜੇ, ਇਹ ਨਹੀਂ ਵੀ ਐਵੇਂ ਮੂੰਹ ਨਾਲ ਕਹਿਣਾ। ਇੱਥੋਂ ਸਾਈ ਪਾ ਕੇ ਕੋਈ ਮੇਰਾ ਵੀਰ ਇਹ ਨਾ ਕਹੇ ਵੀ ਡੰਗਰ ਲੱਦ ਕੇ ਘੱਲ ਦੋ ਜਾਂ ਏਦਾਂ ਓਦਾਂ, ਇੱਥੇ ਆਣ ਕੇ ਤਸੱਲੀ ਕਰਕੇ ਖੜੋ।
ਬਸ, ਬਸ।
ਜਿੰਨੇ ਖੜਨਾ ਵਾ।
ਤੇ ਆਹ ਜੀ?
ਇਹ ਸੰਦੀਪ ਵੀਰ ਗੱਭਣ ਆ ਵੱਛੀ, ਇਹ ਲੈ ਜੂ 10 ਦਿਨ। ਇਹ ਵੀ ਭਾਅ ਨਾਲ ਹੀ ਦੇ ਦਾਂਗੇ।
ਇਹ ਦੂਜਾ ਸੂਆ?
ਇਹ ਦੂਜਾ ਸੂਆ, ਪਹਿਲੇ ਸੂਏ ਆਪਣੇ ਕੋਲ ਗਈ ਸੀ ਇਹ ਵੀ।
ਠੀਕ ਆ।
ਹਾਂਜੀ, ਇਹ ਬੰਦੇ ਸੱਜਣ ਹੀ, ਉਹ ਬੈਂਕ 'ਚ ਲੱਗਾ ਸੀ ਮੁੰਡਾ, ਉਹਨੇ ਖੜੀ।
ਲਓ ਜੀ, ਇਹ ਵੀ ਕਰੋ ਚੈੱਕ।
ਇਹ ਬਾਕੀ ਦੇਣਾ ਜੇ 10 ਲੈ ਜੂ।
ਹਾਂ, ਲੈ ਜਾਣੇ ਜੀ ਅਜੇ।
ਹਾਂਜੀ, ਦੇਣਾ ਜੇ 10 ਲੈ ਜਾਣੇ ਨੇ।
ਥੋੜੇ ਕਮਜ਼ੋਰ ਜਿਹੀ ਆ ਨਾ।
ਥੋੜੀ ਜਿਹੀ ਕਮਜ਼ੋਰ ਨਹੀਂ, ਇਹਦੇ ਨਾ ਇੱਕ ਬੰਨੇ ਨੂੰ ਬਹਿੰਦੀ ਕੁੜੀ, ਪਤਾ ਨਹੀਂ ਕੀ ਗੱਲ, ਜਾਂ ਜਮਾਂਦਰੂ ਏਦਾਂ ਦੀ ਆ। ਇਹ ਉਦੋਂ ਵੀ ਅਸੀਂ ਦਿੱਤੀ ਤੇ ਉਦੋਂ ਵੀ ਏਦਾਂ ਦੀ ਸੀ। ਇਹਨੇ ਮਤਲਬ ਬਹਿਣਾ ਇੱਕ ਬੰਨੇ ਹੀ ਆ।
ਇੱਕ ਪਾਸੇ।
ਆਹੋ, ਪਤਾ ਨਹੀਂ ਕੀ ਗੱਲ, ਜਾਂ ਇਹਦੇ ਲੱਤ 'ਚ ਥੋੜਾ ਜਿਹਾ ਫਰਕ ਜਿਹਾ ਕਰੇ, ਉੱਚੀ ਨੀਵੀਂ ਜਾਪਦੀ।
ਇਹ ਫਿਰ ਦੇ ਦਈਏ ਹਿਸਾਬ ਫਿਰ?
ਦੇ ਦਾਂਗੇ ਹਿਸਾਬ ਨਾਲ ਹੀ।
ਕਿੰਨੇ ਦੀ?
40,000 ਦੀ, ਹਾਂ ਨਾ ਹੀ।
ਚਲੋ।
ਦੁੱਧ 15-16 ਕਿਲੋ ਦੀ ਗਾਰੰਟੀ ਹੋਊ ਆਪਣੀ, ਥਣਾਂ ਦੀ ਗਾਰੰਟੀ।
40,000, ਚਲ ਦੋ ਹੋਰ ਜਾਣ ਦੋ।
38 ਦੀ ਦੇ ਦਾਂਗੇ।
38,000 ਦੀ।
ਹਾਂ।
ਚਲੋ।
ਥਣਾਂ ਦੀ ਪਿੱਛੇ ਦੀ ਗਾਰੰਟੀ ਹੋਊਗੀ, ਥਣ ਪੂਰੇ ਓਕੇ ਹੋਣਗੇ ਇਹਦੇ।
ਬਸ ਆਹੀ ਹੈ ਨੀ?
ਹਾਂਜੀ, ਇਹੋ।
ਬਾਕੀ ਮੇਰਾ ਵੀਰ ਇੱਥੇ ਆ ਗਿਆ,
ਆ ਕੇ ਆਪਣੀ ਤਸੱਲੀ ਕਰਕੇ, ਪੂਰੀ ਚਵਾਈ ਕਰਕੇ ਤੇ ਫੇਰ ਕੋਈ ਬੰਦਾ ਖੜੇ।
ਚਲੋ।
ਹਾਂ, ਬਾਕੀ ਨੰਬਰ ਆਪਣਾ ਹੈਗਾ 98147 43097 ਤੇ ਆਪਣਾ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਪਿੰਡ ਹੈ ਝੰਜੀਆਂ ਛੋਟੀਆਂ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ।